ਵੇਖੋ, ਫਾਇਰ ਬ੍ਰਿਗੇਡ ਗੱਡੀ ਹੁਣ ਪਹੁੰਚੀ ਹੈ, ਲੋਕਾਂ ਦੇ ਕਿਸਾਨਾਂ ਸਦਕੇ ਅੱਗ ਤੇ ਕਾਬੂ ਪਾ ਲਿਆ। ਆਓ ਪ੍ਰਧਾਨ ਜੀ ਨਾਲ ਗੱਲ ਕਰਾਉਣੇ ਆ ਵੀ ਕੀ ਸੀਗਾ ਇਹ ਤੇ ਕਿਵੇਂ ਕੀ ਹਾਲਾਤ ਬਣੇ। ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਦੱਸੋ ਜੀ ਮਾੜਾ ਜਿਹਾ ਵੀ ਅੱਗ ਦਾ ਲੱਗਣ ਦਾ ਕਾਰਨ ਤੇ।
ਇਹ ਅੱਗ ਦਾ ਕੋਈ ਪਤਾ ਨਹੀਂ ਕਿਵੇਂ ਲੱਗੀ ਆ, ਭੱਠੇ ਵੀ ਕੋਲੇ ਸੀ, ਮਸ਼ੀਨਾਂ ਵੀ ਚੱਲਦੀਆਂ। ਤਕਰੀਬਨ 100 ਕਿੱਲਾ ਕਣਕ ਮੱਚ ਚੁੱਕੀ ਆ। ਕਿਸੇ ਨੇ ਠੇਕੇ ਤੇ ਲਈ ਸੀ, ਕਿਸੇ ਨੇ ਆਪਦੀ ਬੀਜੀ ਸੀ, ਸਾਰੀ ਅਜੇ ਕਣਕ ਖੜ੍ਹੀ ਸੀ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਜਿਹੜੇ ਕਿਸਾਨਾਂ ਦੀ ਕਣਕ ਮੱਚੀ ਆ। ਕਿਸਾਨਾਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਸੀ, 100 ਕਿੱਲਾ ਕਣਕ ਮੱਚ ਚੁੱਕੀ ਆ। ਪ੍ਰਸ਼ਾਸਨ ਦੀ ਕੋਈ ਇੱਥੇ ਗੱਡੀ ਨਹੀਂ ਪਹੁੰਚੀ ਸੀ। ਲੋਕਾਂ ਨੇ ਆਪਦੀ ਮਿਹਨਤ ਨਾਲ, ਲੋਕਾਂ ਨੇ ਅੱਗ ਬੁਝਾ ਕੇ ਕਾਬੂ ਪਾਇਆ। ਬਹੁਤ ਬੁਰੀ ਤਰ੍ਹਾਂ ਅੱਗ ਲੱਗੀ ਆ, ਬੁਰੀ ਤਰ੍ਹਾਂ ਲੋਕਾਂ ਦੇ ਬੱਚੇ ਬੰਦੇ ਵਿੱਚ ਝੁਲਸੇ ਗਏ ਸੇਕ ਨਾਲ, ਫਿਰ ਵੀ ਲੋਕਾਂ ਨੇ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਅੱਗ ਤੇ ਕਾਬੂ ਪਾਇਆ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇਹਨਾਂ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਦੇਖੋ ਜੀ, ਅੱਗ ਬੁਝਣ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ। ਤੁਸੀਂ ਦੇਖ ਰਹੇ ਹੋ, ਲਾਈਵ ਸਿੱਧਾ ਤਸਵੀਰਾਂ ਦੇਖ ਰਹੇ ਹੋ। ਲੋਕਾਂ ਦੇ ਸਦਕਾ, ਕਿਸਾਨਾਂ ਦੇ ਸਦਕਾ ਇਹ ਅੱਗ ਨੂੰ ਕਾਬੂ ਕੀਤਾ ਗਿਆ। ਘੱਡਾ ਤੇ ਮੱਚ ਚੁੱਕਿਆ 150-200 ਕਿੱਲਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਮੈਂ ਜਸਵਿੰਦਰ ਸਿੰਘ ਆ, ਇਕਾਈ ਪ੍ਰਧਾਨ ਸਰਦਾਰਗੜ੍ਹ BKU Ugrahan. ਅੱਜ ਸਾਡੇ ਪਿੰਡ ਸਰਦਾਰਗੜ੍ਹ ਅੱਗ ਨਾਲ ਤਕਰੀਬਨ 100 ਕਿੱਲਾ ਮੱਚ ਗਿਆ। ਇਹ ਏਰੀਆ ਉਹ ਏਰੀਆ ਜਿਹੜਾ ਪਿਛਲੇ ਸਾਲ ਗੜਿਆਂ ਦੀ ਮਾਰ ਚ ਆਇਆ ਸੀ। ਪਿਛਲੇ ਸਾਲ ਵੀ ਕਿਸਾਨ ਇੱਕ ਦਾਣਾ ਘਰੇ ਨਹੀਂ ਲੈ ਕੇ ਗਏ, ਐਤਕੀ ਫੇਰ ਕਣਕ ਮੱਚ ਗਈ। ਇਹ ਕਿਸਾਨਾਂ ਤੇ ਦੂਹਰੀ ਮਾਰ ਪੈ ਗਈ। ਜਦੋਂ ਪਰਾਲੀ ਨੂੰ ਅੱਗ ਲੱਗਦੀ ਆ, ਉਦੋਂ ਸਰਕਾਰ ਦੀ ਸੈਟੇਲਾਈਟ ਵੀ ਕੰਮ ਕਰਦੇ ਆ। ਅੱਜ ਸਰਕਾਰ ਦੇ ਸੈਟੇਲਾਈਟ ਵੀ ਕੰਮ ਨਹੀਂ ਕਰ ਰਹੇ। ਇੱਥੇ ਕੋਲੇ ਸ਼ੈਲਰ ਲੱਗਿਆ, ਕੋਲੇ ਭੱਠਾ ਹੈ, ਉਹਨੂੰ ਲਾਈਟ ਆਉਂਦੀ ਆ। ਲਾਈਟ ਤੋਂ ਉੱਥੋਂ ਅਸੀਂ ਕੈਮਰਾ ਵੇਖਿਆ, ਚੰਗਿਆੜਾ ਡਿੱਗਿਆ ਲਾਈਟ ਤੋਂ, ਉੱਥੋਂ ਹੀ ਅੱਗ ਲੱਗੀ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹ ਦੂਹਰੀ ਮਾਰ ਪਈ ਆ ਕਿਸਾਨਾਂ ਤੇ। ਜਿਹੜੇ ਕਿਸਾਨਾਂ ਦੇ ਮਾਰ ਪਈ ਆ, ਇਹਨਾਂ ਦੀ ਗਿਰਦੌਰੀ ਕਰਕੇ ਇਹਨਾਂ ਨੂੰ ਫੁੱਲ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਹ ਕਿਸਾਨ ਉਹ ਕਿਸਾਨ ਆ ਜਿਹੜੇ ਛੋਟੇ ਕਿਸਾਨ ਆ, 5-4 ਕਿੱਲਿਆਂ ਵਾਲੇ ਤੇ 5-7 ਕਿੱਲੇ ਨਾਲ ਠੇਕੇ ਤੇ ਲੈਂਦੇ ਆ, ਕਿਉਂਕਿ ਵੱਡੀ ਕਿਸਾਨੀ ਤਾਂ ਇੱਥੇ ਹੈ ਨਹੀਂ। ਇੱਕ ਡੇਰੇ ਲੰਗ ਦੀ ਜ਼ਮੀਨ ਆ ਜੋ 50 ਕਿੱਲੇ ਕਣਕ ਮੱਚੀ ਆ, ਬਾਕੀ ਛੋਟੇ ਕਿਸਾਨ ਆ। ਇਸ ਟਾਈਮ ਉਹਨਾਂ ਕਿਸਾਨਾਂ ਦੇ ਘਰ ਇੱਕ ਮਣ ਦਾਣੇ ਲਿਜਾਣ ਨੂੰ ਨਹੀਂ, ਸਾਰੀ ਦੀ ਸਾਰੀ ਕਣਕ ਮੱਚ ਗਈ। ਕਿਸੇ ਕੋਲ 5 ਕਿੱਲੇ ਸੀ, ਕਿਸੇ ਕੋਲ 4 ਕਿੱਲੇ ਸੀ। ਸੋਗ ਪਿਆ ਪਿਆ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਦੁਬਾਰਾ ਫੇਰ ਕੇ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜੋ ਅੱਗ ਲੱਗੀ ਆ, ਇੱਕ ਬਿਜਲੀ ਵਾਲਿਆਂ ਤੇ ਕਾਰਵਾਈ ਕੀਤੀ ਜਾਵੇ। ਜੋ ਸਾਰੇ ਪਿੰਡਾਂ ਦੇ ਵਿੱਚ ਲਾਈਟ ਬੰਦ ਹੁੰਦੀ ਹੈ, ਲਾਈਟ ਕਿਉਂ ਨਹੀਂ ਬੰਦ ਕੀਤੀ? ਬੇਨਤੀਆਂ ਕਰਨ ਦੇ ਬਾਵਜੂਦ ਵੀ ਇਹ ਕਾਰਪੋਰੇਟਰ ਨੂੰ ਲਾਈਟ ਦੇਈ ਜਾਂਦੇ ਆ, ਸ਼ੈਲਰ ਲਾਈਟ ਦੇਈ ਜਾਂਦੇ, ਸਾਡੇ ਪਿੰਡਾਂ 'ਚ ਬੰਦ ਹੁੰਦੀ ਆ। ਸੁਬਾਹ ਬੰਦ ਹੋਵੇ ਲਾਈਟ, ਦਿਨ ਪੰਜਾਂ ਸੱਤਾਂ ਦੀ ਗੱਲ ਹੁੰਦੀ ਆ, ਪਰ ਉਹ ਕਿਸਾਨਾਂ ਦੇ ਘਰੇ ਸੋਗ ਪਿਆ ਪਿਆ। ਸਰਕਾਰ ਨੂੰ ਬੇਨਤੀ ਕਰਦੇ, ਬਾਂਹ ਫੜੇ ਕਿਸਾਨਾਂ ਦੀ, ਜੋ ਦੂਹਰੀ ਮਾਰ ਪਈ ਆ। ਪਿਛਲੇ ਸਾਲ ਗੜਿਆਂ ਤੇ ਮਾਰ ਪਈ ਸੀ, ਐਤਕੀ ਅੱਗ ਲੱਗ ਗਈ। ਸਰਕਾਰ ਨੂੰ ਬੇਨਤੀ ਦੁਬਾਰਾ ਫੇਰ ਕਰਦੇ ਆ ਵੀ ਕਿਸਾਨਾਂ ਦੀ ਬਾਂਹ ਫੜੇ।